ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਆਪਾਂ ਚਾਰ ਕੁੰਡੇ ਵੱਧ ਪਾਏ ਆ, ਦੋ ਇੱਧਰ ਤੇ ਦੋ ਇੱਧਰ ਸਾਈਡ ਤੇ। ਚਾਰ ਕੁੰਡੇ ਵੱਧ ਪਾਏ ਆ ਤੇ ਆਪਾਂ ਦੋ ਸਲਾਈਆਂ ਸਿੱਧੇ ਪਾਸੇ ਇਸ ਤਰ੍ਹਾਂ ਉਲਟੇ ਉਲਟੇ ਦੀਆਂ ਬਣਾ ਲਈਆਂ, ਦੋ ਇੱਧਰ ਬਣਾ ਲਈਆਂ, ਦੋ ਲਸਰਾਂ ਬਣਾ ਲਈਆਂ ਉਲਟੀਆਂ ਉਲਟੀਆਂ ਦੋਨ ਸਿੱਧੇ ਪਾਸੇ। ਤੇ ਇੱਥੇ ਆਪਾਂ ਅੱਗੇ ਡਿਜ਼ਾਈਨ ਸਟਾਰਟ ਕਰਾਂਗੇ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਹਰ ਕੋਈ ਬਣਾ ਸਕਦਾ, ਔਖਾ ਨਹੀਂ ਹੈਗਾ, ਬਹੁਤ ਆਸਾਨ ਹੈ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਜਿਹੜੇ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਕਮੈਂਟ ਕਰਨ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਸਿੰਪਲ ਬਣਾ ਲੈਂਦੇ ਹਾਂ। ਹੁਣ ਆਪਾਂ ਜਿਹੜੇ ਤਿੰਨ ਕੁੰਡੇ ਇਹਨਾਂ ਤੇ ਡਿਜ਼ਾਈਨ ਬਣਾਵਾਂਗੇ। ਇੱਕ ਕੁੰਡਾ ਬਣਾ ਲਿਆ ਆਪਾਂ, ਇਹਨੂੰ ਆਪਾਂ ਛੱਡਣਾ ਨਹੀਂ ਹੈਗਾ। ਫਿਰ ਆਪਾਂ ਨਾਲ ਦੂਜਾ ਕੁੰਡਾ ਬਣਾ ਲਵਾਂਗੇ, ਫਿਰ ਵੀ ਆਪਾਂ ਇਹਨੂੰ ਨਹੀਂ ਛੱਡਣਾ ਹੈਗਾ। ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ, ਆਪਾਂ ਤਿੰਨ ਕੁੰਡੇ ਇਸ ਤਰ੍ਹਾਂ ਬਣਾ ਲੈਣੇ ਆ। ਤਿੰਨ ਕੁੰਡੇ ਆਪਾਂ ਬਣਾ ਲਏ, ਫਿਰ ਆਪਾਂ ਇਹਨਾਂ ਨੂੰ ਛੱਡ ਦੇਣਾ। ਅੱਗੇ ਫਿਰ ਆਪਾਂ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡੇ ਦੇ ਨਾਲ ਲੈ ਕੇ ਅਗਲਾ ਕੁੰਡਾ ਬਣਾ ਲਾਂਗੇ। ਫਿਰ ਵੀ ਆਪਾਂ ਛੱਡਾਂਗੇ ਨਹੀਂ। ਦੋ ਕੁੰਡੇ ਹੋ ਗਏ ਆਪਣੇ, ਦੋ ਕੁੰਡੇ ਦੇਖੋ ਆਪਾਂ ਆਹ ਬਣਾਏ ਤੇ ਦੋ ਹੀ ਆਪਣੇ ਇੱਧਰ ਹੋਏ। ਫਿਰ ਆਪਾਂ ਤਿੰਨ ਕੁੰਡੇ ਇਕੱਠੇ ਕਰਕੇ ਇੱਕ ਵਾਰੀ ਫਿਰ ਬਣਾ ਲਵਾਂਗੇ।
ਲਓ ਜੀ, ਲਾਸਟ ਵਾਲੇ ਆਪਣੇ ਕੋਲ ਤਿੰਨ ਕੁੰਡੇ ਰਹਿ ਗਏ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਹਾਂ। ਆਪਣੇ ਕੋਲੇ ਕੁੰਡੇ ਥੋੜ੍ਹੇ ਜ਼ਿਆਦਾ ਸੀ, ਆਪਾਂ ਬਣਾ ਕੇ ਤੇ ਲਾਸਟ ਵਾਲੇ ਤਿੰਨ ਦਿਖਾਉਂਦੇ ਹਾਂ ਤੁਹਾਨੂੰ। ਦੋ ਕੁੰਡੇ ਆਪਣੇ ਕੋਲੇ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਂਦੇ ਹਾਂ। ਇਸ ਤਰ੍ਹਾਂ ਆਪਣੀ ਇਹ ਸਿਲਾਈ ਬਣ ਕੇ ਤਿਆਰ ਹੋ ਗਈ। ਉਲਟੀ ਸਾਈਡ ਆ ਗਈ, ਉਲਟੀ ਸਾਈਡ ਇਹਨਾਂ ਨੂੰ ਆਪਾਂ ਪੂਰੇ ਉਲਟੇ ਬਣਾ ਲੈਣੇ। ਉਲਟੀ ਸਾਈਡ ਆਪਾਂ ਇਹ ਧਿਆਨ ਰੱਖਣਾ, ਆਪਾਂ ਦੂਜੀ ਵਾਰ ਵੀ ਇਹ ਆਪਣਾ ਡਿਜ਼ਾਈਨ ਇਸੇ ਤਰ੍ਹਾਂ ਹੀ ਬਣੂਗਾ ਤੇ ਆਪਾਂ ਥੋੜ੍ਹੇ ਜਿਹੇ ਕੁੰਡੇ ਨਾ ਲੂਜ ਕਰਕੇ ਪਾ ਲਵਾਂਗੇ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਹੈ। ਹਲਕੇ ਜਿਹੇ ਲੂਜ ਕਰਕੇ ਪਾ ਲਈਏ ਕੁੰਡੇ ਤਾਂ ਆਪਾਂ ਨੂੰ ਅੱਗੇ ਜਦੋਂ ਡਿਜ਼ਾਈਨ ਬਣਾਵਾਂਗੇ ਮੁੜਦੀ ਸਿਲਾਈ 'ਚ ਤੇ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ। ਜੇ ਕੱਸ ਕੇ ਪਾ ਲੈਂਦੇ ਹਾਂ ਤਾਂ ਨਾਲੇ ਇਹ ਥੋੜ੍ਹਾ ਜਿਹਾ ਖਿੱਚਿਆ ਜਾਂਦਾ ਅਤੇ ਨਾਲੇ ਆਪਾਂ ਨੂੰ ਬਣਾਉਣਾ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਦੇਖੋ ਜੀ, ਇਸ ਤਰ੍ਹਾਂ ਥੋੜ੍ਹੇ ਜਿਹਾ ਆਪਾਂ ਕੁੰਡੇ ਲੂਜ ਕਰਕੇ ਬਣਾ ਲਏ। ਹੁਣ ਦੇਖੋ ਜੀ, ਆਪਾਂ ਦੂਸਰੀ ਵਾਰ ਡਿਜ਼ਾਈਨ ਬਣਾਉਂਦੇ ਹਾਂ। ਇਹ ਆਹ ਵਾਲੇ ਕੁੰਡੇ ਆਪਾਂ ਸਿੱਧਾ ਹੀ ਬਣਾਵਾਂਗੇ, ਇੱਕ ਤਾਰਾਂਗੇ, ਇੱਕ ਆਪਾਂ ਸਿੱਧਾ ਬਣਾਵਾਂਗੇ। ਡਿਜ਼ਾਈਨ ਸੇਮ ਉਹੀ ਬਣੂਗਾ। ਜਿਹੜੇ ਆਪਣੇ ਸੇਮ ਕੁੰਡੇ ਆ ਤਿੰਨ, ਉਹਨਾਂ 'ਤੇ ਡਿਜ਼ਾਈਨ ਬਣੂਗਾ ਇਹ। ਤੇ ਲਓ ਜੀ, ਦੇਖੋ ਆਪਾਂ ਦੋ ਡਿਜ਼ਾਈਨ ਬਣਾਏ ਆ। ਹੁਣ ਆਪਾਂ ਆਹ ਵਾਲੀ ਸਿਲਾਈ ਬਣਾਵਾਂਗੇ, ਜਿਹੜੀ ਆਪਾਂ ਇਹ ਸਿੱਧੇ ਪਾਸੇ ਉਲਟੀ ਸਿਲਾਈ ਬਣਾਵਾਂਗੇ।
ਉਲਟੇ ਪਾਸੇ ਤੋਂ ਉਲਟੀ ਬਣਾਵਾਂਗੇ। ਚਲੋ ਜੀ, ਆਪਾਂ ਦੋ ਡਿਜਾਇਨ ਬਣਾਏ ਦੇਖੋ ਜੀ, ਤੇ ਦੋ ਸਿਲਾਈਆਂ ਆਪਾਂ, ਚਾਰ ਸਿਲਾਈਆਂ ਆਪਣੀਆਂ ਆ ਬਣ ਗਈਆਂ, ਬਣ ਜਾਣਗੀਆਂ, ਇੱਕ ਉਲਟੀ ਤੇ ਇੱਕ ਸਿੱਧੀ। ਦੋਨਾਂ ਪਾਸੇ ਜਾਣ ਦੀ ਉਲਟੀਆਂ ਉਲਟੀਆਂ ਬਣਾਉਣੀਆਂ ਆਪਾਂ, ਦੋ ਗੇੜੇ ਇਹ ਬਣਾ ਲੈਣੇ ਆ। ਦੇਖੋ, ਦੋ ਹੀ ਆਪਾਂ ਇੱਥੇ ਬਣਾਏ ਹੋਏ ਲਸਰਾਂ ਤੇ ਉਹ ਨੀਚੇ ਆਪਾਂ ਤਿੰਨ ਤਿੰਨ ਬਣਾਈਆਂ ਹੋਈਆਂ ਦੇਖੋ ਜੀ। ਜੀ ਇਸ ਤਰ੍ਹਾਂ ਬਣਦਾ ਇਹ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ ਦੇਖੋ ਇਹ ਬਣਿਆ ਹੋਇਆ। ਤੁਸੀਂ ਦੋਵਾਂ ਦੋਵਾਂ ਵਾਲਾ ਲਸਰਾਂ ਵਾਲਾ ਵੀ ਆਹ ਡਿਜ਼ਾਈਨ ਦੋਵਾਂ ਦੋ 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 ਪਾ ਕੇ ਵੀ ਬਣਾ ਸਕਦੇ ਹੋ, ਤਿੰਨ ਤਿੰਨ ਪਾ ਕੇ ਵੀ ਬਣਾ ਸਕਦੇ ਹੋ। ਤੇ ਥੋੜ੍ਹਾ ਜਿਹਾ ਆਪਾਂ ਆਹ ਪਾ ਕੇ ਉਲਟੀਆਂ ਸਿਲਾਈਆਂ, ਉਲਟੀਆਂ ਸਿੱਧੀਆਂ, ਤੇ ਇਹਨਾਂ ਨਾਲ ਵੀ ਵਧੀਆ ਬਣ ਜਾਂਦਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕਰਾਇਬ ਕਰਿਓ ਜੀ। ਤੇ ਮਿਲਦੇ ਆ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।